ਗੁਰਦਾਸਪੁਰ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਗੁਰਦਾਸਪੁਰ ਦੇ ਕਲਾਨੌਰ ਦੇ ਵਿੱਚ ਇੱਕ ਚੋਰ ਫੜਿਆ ਗਿਆ, ਜੋ ਕਿ ਰਾਹ ਜਾਂਦੀਆਂ ਔਰਤਾਂ ਦੇ ਉਸ ਦੇ ਵੱਲੋਂ ਪਰਸ ਖੋਹੇ ਗਏ ਸਨ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਇੱਕ ਸਾਥੀ ਅਜੇ ਫਰਾਰ ਹੈ। ਕਲਾਨੌਰ ਦੀ ਪੁਲਿਸ ਨੇ ਇਸ ਮੁਜਰਿਮ ਨੂੰ ਕਾਬੂ ਕਰਕੇ ਇਸ ਤੋਂ ਚੋਰੀ ਕੀਤਾ ਗਿਆ ਐਕਟਿਵਾ ਸਕੂਟਰ ਅਤੇ ਖੋਹੇ ਹੋਏ ਡਾਕੂਮੈਂਟ ਵੀ ਆਪਣੇ ਕਬਜ਼ੇ 'ਚ ਲੈ ਲਏ ਹਨ। ਇਸ ਮੌਕੇ ਤੇ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਹਾਂਜੀ ਸਰ, ਕੀ ਮਾਮਲਾ?
ਇਹ ਸਾਡੇ ਕੋਲ ਨਾ ਇੱਕ ਦਰਖਾਸਤ ਬਰਾਮਦ ਹੋਈ ਸੀਗੀ। ਦਰਖਾਸਤ ਮਿਲੀ ਸੀ ਸਾਨੂੰ ਵੀ ਦੋ ਬੀਬੀਆਂ ਸੀ, ਕਲਾਨੌਰ ਤੋਂ ਆਪਣੇ ਪਿੰਡ ਸਪਰਾਏ ਕੋਠੀ ਨੂੰ ਜਾ ਰਹੀਆਂ ਸੀਗੀਆਂ। ਉਹਨਾਂ ਦਾ ਕੋਈ ਤਿੰਨ ਨਾਮਲੂਮ ਵਿਅਕਤੀਆਂ ਨੇ ਪਰਸ ਖੋਹ ਲਿਆ ਸੀਗਾ ਤੇ ਉਹਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਸੀਗਾ। ਪਰਚਾ ਦਰਜ ਕਰਕੇ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਜਿਹੜੀ ਉਹ ਆਪਣਾ ਟੀਮਾਂ ਬਣਾਈਆਂ ਸੀਗੀਆਂ। ਟੀਮਾਂ ਬਣਾਉਣ ਉਪਰੰਤ ਅਸੀਂ ਦੋਸ਼ੀਆਂ ਦੀ ਸ਼ਨਾਖਤ ਕੀਤੀ। ਸ਼ਨਾਖਤ ਕਰਕੇ ਤੇ ਕੱਲ੍ਹ ਜਿਹੜੇ ਦੋਸ਼ੀ ਜਿਹਨਾਂ ਪਰਸ ਖੋਹਿਆ ਸੀ, ਉਹਦੇ ਚੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਤੇ ਦੂਸਰੇ ਦੀ ਭਾਲ ਜਾਰੀ ਹੈ ਜੀ।
ਇਹ ਕਿੱਥੋਂ ਦੇ ਬੰਦੇ ਜਿਹੜੇ ਉਹ ਇਹਨਾਂ ਨੇ?
ਇਹ ਵਿਅਕਤੀ ਜਿਹੜਾ ਪਿੰਡ ਦਾਦੂਵਾਲ, ਥਾਣਾ ਘੁੰਮਣ ਕਲਾਂ ਦਾ ਰਹਿਣ ਵਾਲਾ ਵਾ ਤੇ ਦੂਸਰਾ ਜਿਹੜਾ ਦੋਸ਼ੀ ਇਹਦੇ ਨਾਲ ਦਾ ਸੀ, ਉਹ ਪਿੰਡ ਦਾਲਮ ਨੰਗਲ, ਥਾਣਾ ਕਿਲ੍ਹਾ ਲਾਲ ਸਿੰਘ ਦਾ ਦੱਸਿਆ ਜਾ ਰਿਹਾ ਜੀ। ਉਹਨਾਂ ਮੁਕੱਦਮੇ ਦੇ ਵਿੱਚ ਉਹਦੀ ਵੀ ਗ੍ਰਿਫਤਾਰੀ ਜਿਹੜੀ ਉਹ ਜਲਦੀ ਹੋ ਜਾਏਗੀ।
ਉਹਨਾਂ ਕੋਈ ਵਹੀਕਲ ਪੈ?
ਇਹਨਾਂ ਕੋਲੋਂ ਜਿਹੜੀ ਬਕੂਏ 'ਚ ਵਰਤੀ ਸੀ ਮੁਕੱਦਮੇ ਦੇ ਵਿੱਚ ਐਕਟਿਵਾ ਸਕੂਟਰੀ ਜਿਹੜੀ ਜੂਪੀਟਰ, ਉਹ ਬਰਾਮਦ ਕੀਤੀ ਆ, ਬਿਨਾਂ ਨੰਬਰੀ ਸੀਗੀ ਤੇ ਹੁਣ ਗਾਂਹ ਅੱਗੇ ਤਫਤੀਸ਼ ਦੇ ਵਿੱਚ ਵੇਖਾਂਗੇ ਵੀ ਹੋਰ ਵੀ ਕੀ ਇਹਨਾਂ ਕੋਲ ਬਰਾਮਦ ਹੁੰਦਾ।
Aone punjabi tv ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ। ਗੁਰਦਾਸਪੁਰ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਗੁਰਦਾਸਪੁਰ ਦੇ ਕਲਾਨੌਰ ਦੇ ਵਿੱਚ ਇੱਕ ਚੋਰ ਫੜਿਆ ਗਿਆ, ਜੋ ਕਿ ਰਾਹ ਜਾਂਦੀਆਂ ਔਰਤਾਂ ਦੇ ਉਸ ਦੇ ਵੱਲੋਂ ਪਰਸ ਖੋਹੇ ਗਏ ਸਨ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਇੱਕ ਸਾਥੀ ਅਜੇ ਫਰਾਰ ਹੈ। ਕਲਾਨੌਰ ਦੀ ਪੁਲਿਸ ਨੇ ਇਸ ਮੁਜਰਿਮ ਨੂੰ ਕਾਬੂ ਕਰਕੇ ਇਸ ਤੋਂ ਚੋਰੀ ਕੀਤਾ ਗਿਆ ਐਕਟਿਵਾ ਸਕੂਟਰ ਅਤੇ ਖੋਹੇ ਹੋਏ ਡਾਕੂਮੈਂਟ ਵੀ ਆਪਣੇ ਕਬਜ਼ੇ 'ਚ ਲੈ ਲਏ ਹਨ। ਇਸ ਮੌਕੇ ਤੇ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਹਾਂਜੀ ਸਰ, ਕੀ ਮਾਮਲਾ?
ਇਹ ਸਾਡੇ ਕੋਲ ਨਾ ਇੱਕ ਦਰਖਾਸਤ ਬਰਾਮਦ ਹੋਈ ਸੀਗੀ। ਦਰਖਾਸਤ ਮਿਲੀ ਸੀ ਸਾਨੂੰ ਵੀ ਦੋ ਬੀਬੀਆਂ ਸੀ, ਕਲਾਨੌਰ ਤੋਂ ਆਪਣੇ ਪਿੰਡ ਸਪਰਾਏ ਕੋਠੀ ਨੂੰ ਜਾ ਰਹੀਆਂ ਸੀਗੀਆਂ। ਉਹਨਾਂ ਦਾ ਕੋਈ ਤਿੰਨ ਨਾਮਲੂਮ ਵਿਅਕਤੀਆਂ ਨੇ ਪਰਸ ਖੋਹ ਲਿਆ ਸੀਗਾ ਤੇ ਉਹਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਸੀਗਾ। ਪਰਚਾ ਦਰਜ ਕਰਕੇ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਜਿਹੜੀ ਉਹ ਆਪਣਾ ਟੀਮਾਂ ਬਣਾਈਆਂ ਸੀਗੀਆਂ। ਟੀਮਾਂ ਬਣਾਉਣ ਉਪਰੰਤ ਅਸੀਂ ਦੋਸ਼ੀਆਂ ਦੀ ਸ਼ਨਾਖਤ ਕੀਤੀ। ਸ਼ਨਾਖਤ ਕਰਕੇ ਤੇ ਕੱਲ੍ਹ ਜਿਹੜੇ ਦੋਸ਼ੀ ਜਿਹਨਾਂ ਪਰਸ ਖੋਹਿਆ ਸੀ, ਉਹਦੇ ਚੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਤੇ ਦੂਸਰੇ ਦੀ ਭਾਲ ਜਾਰੀ ਹੈ ਜੀ।
ਇਹ ਕਿੱਥੋਂ ਦੇ ਬੰਦੇ ਜਿਹੜੇ ਉਹ ਇਹਨਾਂ ਨੇ?
ਇਹ ਵਿਅਕਤੀ ਜਿਹੜਾ ਪਿੰਡ ਦਾਦੂਵਾਲ, ਥਾਣਾ ਘੁੰਮਣ ਕਲਾਂ ਦਾ ਰਹਿਣ ਵਾਲਾ ਵਾ ਤੇ ਦੂਸਰਾ ਜਿਹੜਾ ਦੋਸ਼ੀ ਇਹਦੇ ਨਾਲ ਦਾ ਸੀ, ਉਹ ਪਿੰਡ ਦਾਲਮ ਨੰਗਲ, ਥਾਣਾ ਕਿਲ੍ਹਾ ਲਾਲ ਸਿੰਘ ਦਾ ਦੱਸਿਆ ਜਾ ਰਿਹਾ ਜੀ। ਉਹਨਾਂ ਮੁਕੱਦਮੇ ਦੇ ਵਿੱਚ ਉਹਦੀ ਵੀ ਗ੍ਰਿਫਤਾਰੀ ਜਿਹੜੀ ਉਹ ਜਲਦੀ ਹੋ ਜਾਏਗੀ।
ਉਹਨਾਂ ਕੋਈ ਵਹੀਕਲ ਪੈ?
ਇਹਨਾਂ ਕੋਲੋਂ ਜਿਹੜੀ ਬਕੂਏ 'ਚ ਵਰਤੀ ਸੀ ਮੁਕੱਦਮੇ ਦੇ ਵਿੱਚ ਐਕਟਿਵਾ ਸਕੂਟਰੀ ਜਿਹੜੀ ਜੂਪੀਟਰ, ਉਹ ਬਰਾਮਦ ਕੀਤੀ ਆ, ਬਿਨਾਂ ਨੰਬਰੀ ਸੀਗੀ। ਤੇ ਹੁਣ ਗਾਂਹ ਅੱਗੇ ਤਫਤੀਸ਼ ਦੇ ਵਿੱਚ ਵੇਖਾਂਗੇ ਵੀ ਹੋਰ ਵੀ ਕੀ ਇਹਨਾਂ ਕੋਲ ਬਰਾਮਦ ਹੁੰਦਾ।
Aone punjabi tv ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ।